ਭਾਈ ਮਰਦਾਨਾ ਜੀ ਦੇ ਮਰਦਾਨਾ ਨਾਂ ਪਿੱਛੇ ਦਾ ਇਤਿਹਾਸ। ਪਿੰਡ ਰਾਏ ਭੋਜ ਦੀ ਤਲਵੰਡੀ ਦੇ ਮੁਸਲਮਾਨ ਵਸਨੀਕ ਮੀਰ ਬਦਰੇ ਤੇ ਮਾਈ ਲੱਖੋ ਨੂੰ ਖੁਦਾ ਔਲਾਦ ਤਾਂ ਬਖਸ਼ਦਾ, ਪਰ ਕੁਝ ਸਮੇਂ ਬਾਅਦ ਔਲਾਦ ਪੂਰੀ ਹੋ ਜਾਂਦੀ ਆ। ਫਿਰ ਜਦੋਂ ਸੱਤਵੀਂ ਔਲਾਦ ਹੋਈ ਤਾਂ ਕੁਝ ਦਿਨ ਠੀਕ ਰਹੀ। ਮਾਪਿਆਂ ਨੇ ਸੋਚਿਆ ਕਿ ਇਸ ਨੇ ਵੀ ਮਰ ਹੀ ਜਾਣਾ। ਮਾਈ ਲੱਖੋ ਨੇ ਉਸ ਦਾ ਨਾਮ ਮਰ ਜਾਣਾ ਰੱਖ ਦਿੱਤਾ। ਮਰ ਜਾਣੇ ਨੂੰ ਸੰਗੀਤ ਗੁੜ੍ਹਤੀ ਵਿੱਚ ਮਿਲਿਆ ਸੀ। ਉਹ ਆਪਣੇ ਪਿਤਾ ਬਦਰੇ ਨਾਲ ਵਿਆਹ ਸ਼ਾਦੀਆਂ ਵਿੱਚ ਗਾਉਣ ਵਜਾਉਣ ਦਾ ਕੰਮ ਕਰਦਾ। ਇੱਕੋ ਪਿੰਡ ਦੇ ਵਸਨੀਕ ਹੋਣ ਕਰਕੇ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਆਪਸ ਵਿੱਚ ਪੱਕੇ ਯਾਰ ਸਨ। ਇੱਕ ਦਿਨ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਮਰ ਜਾਣੇ ਦੇ ਨਾਮ ਪਿੱਛੇ ਦੀ ਵਜ੍ਹਾ ਪਤਾ ਲੱਗੀ ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਨਾ ਭਾਈ, ਤੂੰ ਮਰ ਜਾਣਾ ਨਹੀਂ, ਸਗੋਂ ਕਦੀ ਵੀ ਨਾ ਮਰਨ ਵਾਲਾ ਮਰਦਾਨਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਬਚਨ ਅਟੱਲ ਸਨ। ਚਾਰ ਉਦਾਸੀਆਂ ਦੌਰਾਨ ਭਾਈ ਮਰਦਾਨਾ ਜੀ ਨੇ 40 ਸਾਲ ਤੋਂ ਵੀ ਵੱਧ ਸਮਾਂ ਗੁਰੂ ਨਾਨਕ ਦੇਵ ਜੀ ਦਾ ਅਣਥੱਕਵਾਂ ਸਾਥ ਦਿੱਤਾ। ਗੁਰੂ ਨਾਨਕ ਸਾਹਿਬ ਜੀ ਜਦੋਂ ਵੀ ਸ਼ਬਦ ਗਾਇਨ ਕਰਦੇ ਤਾਂ ਉਹ ਇਹੀ ਕਹਿੰਦੇ ਕਿ ਮਰਦਾਨਿਆ ਰਬਾਬ ਛੇੜ, ਬਾਣੀ ਆਈ ਏ। ਮਾਈ ਲੱਖੋ ਨੂੰ ਕੀ ਪਤਾ ਸੀ ਕਿ ਤਿੰਨਾਂ ਲੋਕਾਂ ਦੇ ਗਿਆਤਾ ਗੁਰੂ ਨਾਨਕ ਦੇਵ ਜੀ ਉਸ ਦੇ ਪੁੱਤਰ ਨੂੰ ਗੁਰੂ ਘਰ ਦਾ ਪਹਿਲਾ ਕੀਰਤਨੀਆ ਬਣਾ ਕੇ ਹਮੇਸ਼ਾ ਲਈ ਅਮਰ ਕਰ ਦੇਣਗੇ। ਸੋ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।